Janta Di Awaz ਚੈਨਲ ਤੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਪਿੰਡ ਪੱਖੋ ਕੇ ਸਰਕਾਰੀ ਹਾਈ ਸਕੂਲ ਦੇ ਵਿੱਚ। ਇੱਥੇ ਕਿ ਅਸੀਂ ਕਿਉਂ ਆਏ ਹਾਂ, ਸਾਡੀ ਆਉਣ ਦੀ ਖਾਸ ਵਜ੍ਹਾ ਕੀ ਹੈ, ਅਸੀਂ ਤੁਹਾਨੂੰ ਉਹ ਵੀ ਦੱਸਾਂਗੇ। ਇੱਥੇ ਸਾਡੇ ਆਉਣ ਦਾ ਖਾਸ ਮਕਸਦ ਇਹ ਹੈ ਕਿ ਇੱਥੋਂ ਦਾ ਜਿਹੜਾ ਸਟਾਫ ਹੈ ਸਰਕਾਰੀ ਹਾਈ ਸਕੂਲ ਦਾ, ਬਹੁਤ ਵਧੀਆ ਸਟਾਫ ਆ ਔਰ ਬੱਚਿਆਂ ਦੀ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦੀ ਜਿਹੜੀ ਪੜ੍ਹਾਈ ਲਿਖਾਈ ਹੈ, ਬਹੁਤ ਵਧੀਆ ਤਰੀਕੇ ਨਾਲ ਸਟਾਫ ਕਰਵਾ ਰਿਹਾ। ਅੱਜ ਉਸ ਪੜ੍ਹਾਈ ਦਾ ਨਤੀਜਾ ਜਿਹੜਾ ਅੱਜ ਬੱਚੇ ਸਾਡੇ ਸਾਹਮਣੇ ਆ। ਰਤਨ ਸਰ ਜੀ ਨੇ ਉਹਨਾਂ ਦੀ ਬੜੀ ਤਿਆਰੀ ਕਰਾਈ ਆ। ਉਸ ਬੱਚੇ ਨੂੰ ਅੱਜ ਬਰਨਾਲੇ ਜ਼ਿਲ੍ਹੇ ਵਿੱਚੋਂ ਜਿਹੜੀ ਦੂਸਰੀ ਪੋਜੀਸ਼ਨ ਹਾਸਲ ਕੀਤੀ ਗਈ ਆ। ਗੱਲਬਾਤ ਕਰਦੇ ਹਾਂ ਪਹਿਲਾਂ, ਸਭ ਤੋਂ ਪਹਿਲਾਂ ਅਸੀਂ ਰਤਨ ਸਰ ਦੇ ਨਾਲ ਗੱਲ ਕਰਦੇ ਹਾਂ ਵੀ ਜਿਹੜੀ ਉਹਨਾਂ ਨੇ ਬੱਚੇ ਦੀ ਤਿਆਰੀ ਕਰਾਈ ਆ ਤੇ ਅੱਜ ਬੱਚੇ ਉਹਨਾਂ ਦੀ ਬਦੌਲਤ ਬਰਨਾਲੇ ਜ਼ਿਲ੍ਹੇ ਵਿੱਚ ਸੈਕਿੰਡ ਐਡਮਿਸ਼ਨ ਪੋਜੀਸ਼ਨ ਤੇ ਹਾਸਲ ਕੀਤੀ ਹੈ। ਗੱਲਬਾਤ ਕਰਦੇ ਹਾਂ ਰਤਨ ਸਰ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ।
ਸ਼ੁਕਰੀਆ ਜੀ। ਸਭ ਤੋਂ ਪਹਿਲਾਂ ਤਾਂ ਜਨਤਾ ਦੀ ਆਵਾਜ਼ ਦੇ ਦਰਸ਼ਕਾਂ ਨੂੰ ਮੈਂ ਨਮਸਕਾਰ ਕਹਿਣਾ ਚਾਹੁੰਦਾ। ਹੁਣ ਇਸ ਬਾਰੇ ਜੋ ਪ੍ਰੀਖਿਆ ਬੱਚੇ ਨੇ ਪਾਸ ਕੀਤੀ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸਣਾ ਚਾਹਾਂਗਾ। ਪਹਿਲਾਂ ਇਹ 8ਵੀਂ ਜਮਾਤ ਦੇ ਵਿੱਚ ਜਿਹੜੇ ਬੱਚੇ ਅਪੀਅਰ ਹੁੰਦੇ ਨੇ, ਉਹਨਾਂ ਦੀ ਇੱਕ ਪ੍ਰੀਖਿਆ ਗਵਰਨਮੈਂਟ ਵੱਲੋਂ ਲਈ ਜਾਂਦੀ ਹੈ, National Means cum Merit Scholarship NMMS ਦੀ ਪ੍ਰੀਖਿਆ ਹੁੰਦੀ ਹੈ। ਇਸ ਪ੍ਰੀਖਿਆ ਦੇ ਵਿੱਚ ਜਿਹੜੇ ਬੱਚੇ ਅਪੀਅਰ ਹੁੰਦੇ ਆ, ਉਹਨਾਂ ਵਿੱਚੋਂ ਕੁਝ ਬੱਚੇ ਹੀ ਪਾਸ ਹੁੰਦੇ ਨੇ ਜਾਂ ਸਕਾਲਰਸ਼ਿਪ ਲਈ ਜਿਹੜੇ ਐਲੀਜੀਬਲ ਹੁੰਦੇ ਨੇ। ਇਹ ਪ੍ਰੀਖਿਆ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ 'ਚ ਹੀ ਕਰਾਈ ਜਾਂਦੀ ਹੈ। ਇਸ ਪ੍ਰੀਖਿਆ ਦੇ ਵਿੱਚ ਜਿਹੜੇ ਬੱਚੇ ਸਫਲ ਹੁੰਦੇ ਨੇ, ਉਹਨਾਂ ਨੂੰ ਮੰਥਲੀ ਸਕਾਲਰਸ਼ਿਪ ਜਿਹੜਾ ਹੈ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਤੇ ਇਸ ਪ੍ਰੀਖਿਆ ਦੇ ਵਿੱਚ ਸਾਡੇ ਬੱਚੇ ਨੇ ਭਾਗ ਲਿਆ ਤੇ ਜਿਨ੍ਹਾਂ ਦੇ ਵਿੱਚੋਂ ਗੀਤਾਂਜਲੀ ਸ਼ਰਮਾ, ਇਹ ਬੱਚੇ ਨੇ ਜਿਹੜਾ ਹੈ ਕੁਆਲੀਫਾਈ ਕੀਤਾ ਹੈ ਇਹ ਜਿਹੜਾ ਐਗਜ਼ਾਮ, ਤਾਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਤੇ ਬੱਚੇ ਨੂੰ ਬਹੁਤ ਬਹੁਤ ਵਧਾਈ। ਸਾਡੇ ਇਹਨੇ ਜਿਸ ਬੱਚੇ ਨੇ ਪੂਰੇ ਪਿੰਡ ਦਾ, ਸਕੂਲ ਦਾ, ਅਧਿਆਪਕਾਂ ਦਾ ਨਾਮ ਰੋਸ਼ਨ ਕੀਤਾ ਹੈ ਤੇ ਇਹ ਅਸੀਂ ਬੜੀ ਮਾਣ ਵਾਲੀ ਗੱਲ ਹੈ ਸਾਡੇ ਲਈ। ਹਾਂਜੀ।
ਇੱਕ ਸਰ ਇਹ ਵੀ ਸੁਣਨ ਵਿੱਚ ਆਇਆ ਕਿ ਤੁਸੀਂ ਛੁੱਟੀ ਤੋਂ ਬਾਅਦ ਵੀ ਬੱਚਿਆਂ ਦੇ ਲਈ ਐਕਸਟਰਾ ਟਾਈਮ ਕਲਾਸਾਂ ਲਾਉਂਦੇ ਹੋ ਨਾ। ਤੁਹਾਨੂੰ ਲੱਗਦਾ ਕਿ ਜਿਹੜੇ ਬੱਚੇ ਜ਼ਿੰਦਗੀ 'ਚ ਅੱਗੇ ਵਧਣ ਵਾਲੇ ਨੇ, ਤਾਂ ਜਿੱਥੇ ਲੱਗਦਾ ਕਿ ਉਹ ਬੱਚੇ ਨੂੰ ਲੋੜ ਹੈ, ਤਾਂ ਮਤਲਬ ਹੀ ਲਾਉਂਦੇ ਆ ਨਾ।
ਹਾਂਜੀ। ਹਾਂਜੀ। ਹਾਂਜੀ।
ਜਿਵੇਂ ਸਕੂਲ ਦੀ ਛੁੱਟੀ ਦਾ ਟਾਈਮ 2 ਵਜੇ ਆ, ਤੁਸੀਂ 3, 3:30 ਦੇ ਕਰੀਬ ਜਾਂਦੇ ਹੋ।
ਹਾਂਜੀ। ਹਾਂਜੀ ਹਾਂਜੀ।
ਇਹ ਇੱਕ ਬਹੁਤ ਵੱਡੀ ਗੱਲ ਹੈ, ਬੱਚਿਆਂ ਨੂੰ ਐਕਸਟਰਾ ਕਲਾਸ ਦੇਣੀ, ਟਾਈਮ ਲਾਉਣਾ ਜੀ, ਹੈ ਨਾ?
ਹਾਂਜੀ।
ਇਹ ਬਿਰਲੇ ਹੀ ਕਰ ਸਕਦੇ ਨੇ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਸਰ ਦੇਖੋ, ਇਹ ਅਧਿਆਪਨ ਮੇਰਾ ਸ਼ੌਂਕ ਵੀ ਹੈ, ਕਿੱਤਾ ਵੀ ਹੈ। ਮੈਨੂੰ ਖੁਸ਼ੀ ਪ੍ਰਾਪਤ ਹੁੰਦੀ ਹੈ ਜਦੋਂ ਮੈਂ ਕਿਸੇ ਬੱਚੇ ਨੂੰ ਕੁਝ ਸਿਖਾ ਪਾਉਂਦਾ ਤੇ ਸਿਖਾਉਣ ਦੇ ਲਈ ਛੁੱਟੀ ਤੋਂ ਬਾਅਦ ਵੀ ਜਿਹੜੇ ਬੱਚੇ ਕੁਝ ਸਿੱਖਣਾ ਚਾਹੁੰਦੇ ਨੇ, ਉਹਨਾਂ ਨੂੰ ਮੈਂ ਰੋਕ ਲੈਂਦਾ। ਜਿਹੜੇ ਬੱਚੇ ਆਪਦੀ ਇੱਛਾ ਨਾਲ ਕੋਈ ਵੀ ਵਿਸ਼ਾ ਹੈ, ਜਿੰਨਾ ਕੁ ਮੈਨੂੰ ਨੌਲੇਜ ਹੈ, ਮੈਂ ਉਹਨਾਂ ਨੂੰ ਕਰਾਉਂਦਾ, ਤਿਆਰੀ ਕਰਾਉਂਦਾ। ਅਤੇ ਬੱਚੇ ਵੀ ਸਾਡੇ ਬਹੁਤ ਮਤਲਬ ਹੋਣਹਾਰ ਨੇ, ਤੁਸੀਂ ਦੇਖ ਹੀ ਰਹੇ ਹੋ, ਅਤੇ ਬੱਚੇ ਵੀ ਬਹੁਤ ਮਿਹਨਤ ਕਰਦੇ ਨੇ, ਸਿੱਖਣ ਦੀ ਕੋਸ਼ਿਸ਼ ਕਰਦੇ ਨੇ ਅਤੇ ਮੈਨੂੰ ਖੁਸ਼ੀ ਪ੍ਰਾਪਤ ਹੁੰਦੀ ਹੈ। ਇਹਨਾਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਚਾਹੁੰਦਾ ਮੈਂ। ਜਿੰਨੇ ਬੱਚੇ ਜਿੰਨੀ ਦੇਰ ਵੀ ਪੜ੍ਹਨਾ ਚਾਹਣ, ਮੈਂ ਹਮੇਸ਼ਾ ਇਹੀ ਕਹਾਂਗਾ ਕਿ ਮੈਂ ਰੁਕ ਕੇ ਪੜ੍ਹਾ ਦਿਆ ਕਰਾਂਗਾ।
ਇਹ ਵੀ ਤੁਹਾਡੀ ਮਿਹਨਤ ਦੀ ਜਿਹੀ ਹੈ ਜੀ।
ਨਹੀਂ, ਮਿਹਨਤ ਤਾਂ ਬੱਚੇ ਦੀ ਮਿਹਨਤ ਹੈ ਜੀ। ਅਸੀਂ ਉਹਨੂੰ ਰਾਹ ਦੱਸਿਆ, ਉਹਨੂੰ ਕੋਸ਼ਿਸ਼ ਕੀਤੀ ਤਾਂ ਬੱਚੇ ਨੇ ਮਿਹਨਤ ਕੀਤੀ। ਇਹ ਵਧਾਈ ਦੇ ਪਾਤਰ ਨੇ ਬੱਚੇ ਤੇ ਉਹਨਾਂ ਦੀ ਸਫਲਤਾ ਹੈ। ਮੈਨੂੰ ਵੀ ਖੁਸ਼ੀ ਹੈ ਬੱਚੇ ਕਿ ਬੱਚਾ ਸਾਡਾ ਇਹ ਪ੍ਰੀਖਿਆ ਦੇ ਵਿੱਚ ਸਫਲ ਹੈ।
ਇਹ ਸੀਗੇ ਸਾਡੇ ਨਾਲ ਰਤਨ ਸਰ ਜੀ, ਜਿਨ੍ਹਾਂ ਨੇ ਬੱਚਿਆਂ ਦੀਆਂ ਐਕਸਟਰਾ ਕਲਾਸਾਂ ਲਾ ਕੇ, ਜਿਵੇਂ ਬੱਚੇ ਦੇ ਇਹਨਾਂ ਦੀ ਵੀ ਐਕਸਟਰਾ ਕਲਾਸਾਂ ਲਵਾਈਆਂ ਨੇ, ਤਿਆਰੀ ਕਰਾਈ ਗਈ ਹੈ, ਤਾਂ ਅੱਜ ਪੂਰੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਆਪਣੇ ਮਾਪਿਆਂ ਦਾ, ਆਪਣੇ ਸਰਕਾਰੀ ਹਾਈ ਸਕੂਲ ਪਿੰਡ ਪੱਖੋ ਕੇ ਦਾ ਨਾਮ ਰੋਸ਼ਨ ਕੀਤਾ। ਗੱਲਬਾਤ ਕਰਦੇ ਹਾਂ ਬੱਚਿਆਂ ਦੇ ਨਾਲ, ਇਹਨਾਂ ਨੇ ਜਿਹੜੀ ਆਪਣੀ ਮਿਹਨਤ ਲਗਨ ਦੇ ਨਾਲ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ, ਕਿ ਇਹਨਾਂ ਦਾ ਹੁਣ ਕੀ ਕਹਿਣਾ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you.
ਕੀ ਕਹਿਣਾ ਚਾਹੋਗੇ? ਅੱਜ ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖਦੀ ਹੈ, ਤੁਸੀਂ ਪੂਰੇ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ ਨਾ, ਕਿੰਨੀ ਖੁਸ਼ੀ ਹੋਈ ਹੈ?
ਬਹੁਤ ਖੁਸ਼ੀ ਹੋਈ।
ਬਹੁਤ ਖੁਸ਼ੀ ਹੋਈ ਹੈ।
ਹਾਂਜੀ।
ਤੇ ਤੁਹਾਡੇ ਘਰ ਜਦ ਪਹਿਲਾਂ ਸਟਾਫ ਨੂੰ ਪਤਾ ਲੱਗਿਆ ਨਾ, ਤਾਂ ਸਟਾਫ ਨੂੰ ਵੀ ਮਤਲਬ ਇੱਕ ਖੁਸ਼ੀ ਦਾ ਟਿਕਾਣਾ ਹੀ ਰਹਿੰਦਾ ਨਾ। ਇਸੇ ਤਰ੍ਹਾਂ ਫੈਮਿਲੀ ਦੇ ਵਿੱਚ ਮਾਪਿਆਂ ਦਾ ਵੀ ਖੁਸ਼ੀ ਦਾ ਟਿਕਾਣਾ ਹੀ ਰਹਿੰਦਾ ਜਦ ਉਹਨਾਂ ਦਾ ਬੱਚਾ ਅਚੀਵਮੈਂਟ ਕਰਦਾ। ਜਿਨ੍ਹਾਂ ਨੇ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਦੂਸਰੀ ਪੋਜੀਸ਼ਨ ਹਾਸਲ ਕੀਤੀ ਹੈ, ਆਪਣੇ ਪਿੰਡ ਦੇ ਨਾਲ ਨਾਲ ਆਪਣੇ ਸਰਕਾਰੀ ਹਾਈ ਸਕੂਲ ਪੱਖੋ ਦਾ ਨਾਮ ਵੀ ਰੋਸ਼ਨ ਕੀਤਾ। ਗੱਲਬਾਤ ਕਰਦੇ ਹਾਂ ਬੱਚੇ ਦਾ, ਉਹਨਾਂ ਦਾ ਕੀ ਕਹਿਣਾ। ਸਭ ਤੋਂ ਪਹਿਲਾਂ ਬਹੁਤ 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 ਮੁਬਾਰਕਾਂ ਤੁਹਾਨੂੰ।
Thank you.
ਖੁਸ਼ੀ ਹੋਈ ਹੈ?
ਹਾਂਜੀ।
ਜਦ ਤੁਹਾਡੀ ਫੈਮਿਲੀ 'ਚ ਪਤਾ ਲੱਗਿਆ ਨਾ, ਸਭ ਤੋਂ ਵੱਧ ਟੀਚਰਾਂ ਨੂੰ ਵੀ ਖੁਸ਼ੀ ਹੁੰਦੀ ਹੈ ਤੇ ਮਾਪਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਨਾ, ਕਿੱਦਾਂ ਮਹਿਸੂਸ ਹੋ ਰਿਹਾ ਜਦੋਂ ਪਰਿਵਾਰ ਖੁਸ਼ ਹੋਇਆ, ਟੀਚਰ ਖੁਸ਼ ਹੋਏ ਨੇ ਸਾਰੇ?
ਬਹੁਤ ਵਧੀਆ।
ਬਹੁਤ ਵਧੀਆ ਲੱਗਿਆ?
ਹਾਂਜੀ।
ਠੀਕ ਹੈ। ਕੀ ਕਹਿਣਾ ਚਾਹੋਗੇ ਸਟਾਫ ਲਈ, ਜਿਨ੍ਹਾਂ ਨੇ ਤੁਹਾਨੂੰ ਪੂਰੀ ਮਿਹਨਤ ਦੇ ਨਾਲ ਤੁਹਾਡੀ ਤਿਆਰੀ ਕਰਾ ਕੇ ਅੱਗੇ ਤੱਕ ਲੈ ਕੇ ਗਏ?
ਮੈਮ, ਸਾਰੇ ਸਕੂਲ ਦੇ ਅਧਿਆਪਕ ਬਹੁਤ ਮਿਹਨਤੀ ਆ, ਸਾਰੇ ਸਾਨੂੰ ਛੁੱਟੀ ਤੋਂ ਬਾਅਦ ਤਿਆਰੀ ਕਰਾਉਂਦੇ ਆ।
ਹਾਂ, ਰਤਨ ਸਰ ਬਾਰੇ ਕੀ ਕਹਿਣਾ ਚਾਹੋਗੇ ਜਿਹਨੇ ਤੁਹਾਡੀ ਮਦਦ ਤਿਆਰੀ ਕਰਾਈ ਹੈ?
ਰਤਨ ਸਰ ਸਾਨੂੰ ਛੁੱਟੀ ਤੋਂ ਬਾਅਦ ਘੰਟਾ ਤਿਆਰੀ ਕਰਾਉਂਦੇ ਆ। ਸਾਰੇ ਸਬਜੈਕਟਾਂ ਦੇ ਵਿੱਚੋਂ ਕੁਛ ਵੀ ਪ੍ਰੋਬਲਮ ਹੁੰਦੀ ਹੈ ਤਾਂ ਉਹ ਸਾਨੂੰ ਦੱਸ ਦਿੰਦੇ।
ਅਸਾਂ ਜਦ ਤੁਸੀਂ ਮਤਲਬ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ ਨਾ, ਤਾਂ ਆਪਾਂ ਨੂੰ ਮਤਲਬ ਖੁਸ਼ੀ ਹੁੰਦੀ ਹੈ ਪੂਰੀ, ਤਾਂ ਆਪਾਂ ਨੂੰ ਇਹ ਲੱਗਦਾ ਵੀ ਮੈਂ ਆਪਣੇ ਪਰਿਵਾਰ ਦੇ ਵਿੱਚ ਆਪਣੇ ਮਾਪਿਆਂ ਨੂੰ ਮਤਲਬ ਇੱਕ ਵੱਡੀ ਪਦਵੀ ਕਹਿ ਸਕਦੇ ਆਪਾਂ ਨਾ, ਵੀ ਮਾਪੇ ਮਹਿਸੂਸ ਕਰਦੇ ਆ ਸਾਡਾ ਬੱਚਾ ਜ਼ਿੰਦਗੀ 'ਚ ਅੱਗੇ ਵਧ ਰਿਹਾ ਹੈਗਾ। ਤਾਂ ਕਿੱਦਾਂ ਲੱਗਿਆ ਉਦੋਂ?
ਬਹੁਤ ਵਧੀਆ।
ਬਹੁਤ ਵਧੀਆ ਲੱਗਿਆ। ਠੀਕ ਹੈ। ਘਰ ਆ ਕੇ ਦੱਸਿਆ ਮੰਮੀ ਡੈਡੀ ਨੂੰ ਜਾਂ ਪਹਿਲਾਂ ਫੋਨ 'ਤੇ ਦੱਸਦਾ ਸੀਗਾ?
ਘਰੇ ਹੀ ਪਤਾ ਲੱਗ ਗਿਆ।
ਘਰ ਕੇ ਪਤਾ ਲੱਗਿਆ ਸੀਗਾ। ਠੀਕ ਹੈ। ਅੱਛਾ, ਕੀ ਕਹਿਣਾ ਚਾਹੋਗੇ ਅੱਜ ਜਿਹੜੇ ਬੱਚੇ ਨੇ ਜਾਂ ਮਾਪੇ ਨੇ, ਸਰਕਾਰੀ ਸਕੂਲਾਂ ਵਿੱਚ ਅਣਦੇਖਿਆ ਕੀਤਾ ਜਾ ਰਿਹਾ ਨਾ, ਜਿਵੇਂ ਅੱਜ ਤੁਸੀਂ ਵੀ ਮਿਸਾਲ ਕਾਇਮ ਕੀਤੀ ਹੈ ਕਿ ਸਰਕਾਰੀ ਸਕੂਲ ਦੇ ਵਿੱਚੋਂ ਪੜ੍ਹ ਕੇ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ, ਉਹਨਾਂ ਬੱਚਿਆਂ ਲਈ ਕੀ ਕਹਿਣਾ ਚਾਹੋਗੇ ਜਿਹੜੇ ਮਤਲਬ ਦਾਖਲੇ ਵਾਲੇ ਵੀ ਸਕੂਲ 'ਚ ਆਉਣਾ ਚਾਹੀਦਾ?
ਸਰਕਾਰੀ ਸਕੂਲ ਦੇ ਵਿੱਚ ਦਾਖਲਾ ਕਰਾਉਣਾ ਚਾਹੀਦਾ। ਸਾਰੇ ਅਧਿਆਪਕ ਇੱਥੇ ਦੇ ਬਹੁਤ ਵਧੀਆ ਪੜ੍ਹਾਉਂਦੇ ਆ, ਸਾਰੇ ਪੀਰੀਅਡ ਰੋਜ਼ ਲੱਗਦੇ ਆ, ਕੋਈ ਵੀ ਅਧਿਆਪਕ।
ਬੜਾ ਮਿਹਨਤੀ ਸਟਾਫ ਹੈ।
ਹਾਂਜੀ।
ਠੀਕ ਹੈ। ਜਿਵੇਂ ਤੁਹਾਨੂੰ ਅਸੀਂ ਬੇਟੀ ਨਾਲ ਮਿਲਾਇਆ, ਇਹਨਾਂ ਨੇ ਆਪਣੇ ਦੱਸਿਆ ਕਿ ਜਦੋਂ ਬੱਚਾ ਅਚੀਵਮੈਂਟ ਕਰਦਾ, ਪਰਿਵਾਰ ਦੇ ਵਿੱਚ ਵੀ ਬੜੀ ਖੁਸ਼ੀ ਹੁੰਦੀ ਹੈ ਅਤੇ ਬੜਾ ਵਧੀਆ ਲੱਗਦਾ, ਸਟਾਫ ਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਜਦ ਬੱਚਾ ਪਿੰਡ ਦਾ ਨਾਮ ਰੋਸ਼ਨ ਕਰਦਾ, ਸਕੂਲ ਦਾ ਨਾਮ ਰੋਸ਼ਨ ਕਰਦਾ। ਔਰ ਇੱਥੇ ਮੈਂ ਤੁਹਾਨੂੰ ਬਹੁਤ ਇਹ ਗੱਲ ਕਹਿਣ ਦੀ ਬਹੁਤ ਜ਼ਰੂਰੀ ਸਮਝਦਾ ਕਿ ਬਹੁਤ ਸਾਰੇ ਮਾਪੇ ਅੱਜ ਵੀ ਸਰਕਾਰੀ ਸਕੂਲਾਂ ਨੂੰ ਅਣਦੇਖਿਆ ਕਰਦੇ ਨੇ, ਪਰ ਮੈਂ ਤੁਹਾਨੂੰ ਇਹ ਦੱਸਣਾ ਬਹੁਤ ਜ਼ਰੂਰੀ ਸਮਝਦਾ, ਜਿਵੇਂ ਅੱਜ ਬੇਟੀ ਨੇ ਆਪਣੇ ਮਾਪਿਆਂ ਦਾ, ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ, ਇਸੇ ਤਰ੍ਹਾਂ ਸਰਕਾਰੀ ਹਾਈ ਸਕੂਲ ਦੇ ਵਿੱਚ ਬਹੁਤ ਸਾਰੇ ਬੱਚੇ ਨੇ ਜਿਹੜੇ ਕਿ ਇਸ ਤਰ੍ਹਾਂ ਦੀ ਅਚੀਵਮੈਂਟ ਲੈ ਕੇ ਜ਼ਿੰਦਗੀ 'ਚ ਅੱਗੇ ਵਧੇ ਨੇ, ਪ੍ਰਾਪਤ ਕੀਤੀਆਂ ਨੇ। ਔਰ ਥੋੜ੍ਹਾ ਬੀਤੇ ਹੋਏ ਕੱਲ੍ਹ ਦੀ ਗੱਲ ਕਰਾਂ ਤਾਂ ਮੈਂ ਪਿਛਲੇ ਇੱਕ ਸਾਲ ਦੇ ਪਿੱਛੇ ਜਾਵਾਂ ਤਾਂ ਤੁਹਾਨੂੰ ਮੈਂ ਦੱਸ ਦੇਣਾ ਜ਼ਰੂਰੀ ਸਮਝਦਾ, ਜਿੰਨੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਕੁੜੀਆਂ ਜੱਜ ਬਣੀਆਂ ਨੇ, ਉਹ ਵੀ ਸਰਕਾਰੀ ਸਕੂਲਾਂ ਵਿੱਚੋਂ ਪੜ੍ਹ ਕੇ ਜੱਜ ਬਣੀਆਂ ਨੇ।
ਜਿਵੇਂ ਅਸੀਂ ਤੁਹਾਨੂੰ ਸਰ ਦੇ ਨਾਲ ਮਿਲਾਇਆ, ਬੇਟੀ ਦੇ ਨਾਲ ਮਿਲਾਇਆ, ਇਸ ਤਰ੍ਹਾਂ ਦੇ ਸਾਹਮਣੇ ਇਹਨਾਂ ਦੀ ਪੂਰੀ ਫੈਮਿਲੀ ਦੇ ਨਾਲ, ਇਹਨਾਂ ਦੇ ਮੰਮੀ ਡੈਡੀ ਦੇ ਨਾਲ ਵੀ ਤੁਹਾਨੂੰ ਮਿਲਾਵਾਂਗੇ, ਪ੍ਰਿੰਸੀਪਲ ਸਾਹਿਬ ਦੇ ਨਾਲ ਵੀ ਮਿਲਾਵਾਂਗੇ ਕਿ ਉਹਨਾਂ ਦਾ ਇਸ ਬੱਚੇ ਦੀ ਅਚੀਵਮੈਂਟ ਨੂੰ ਲੈ ਕੇ ਕੀ ਕਹਿਣਾ ਹੈ। ਤੁਸੀਂ ਸਾਡੇ ਨਾਲ ਜੁੜੇ ਰਹੋ ਉਹਨਾਂ ਸਾਰਿਆਂ ਨੂੰ ਦੇਖਣ ਦੇ ਲਈ।
ਹਾਂਜੀ।
ਸਾਡੇ ਨਾਲ ਪ੍ਰਿੰਸੀਪਲ ਸਰ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਬਰਨਾਲੇ ਜ਼ਿਲ੍ਹੇ ਦੇ ਵਿੱਚ ਸੈਕਿੰਡ ਪੋਜੀਸ਼ਨ ਹਾਸਲ ਕਰਨ ਤੇ ਪੂਰੇ ਸਟਾਫ ਨੂੰ ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਸਰ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਮੁਬਾਰਕਾਂ, ਤੁਹਾਡੇ ਸਕੂਲ ਦੇ ਹੋਣਹਾਰ ਬੱਚੀ ਨੇ ਸਕੂਲ ਦਾ ਆਪਣਾ ਨਾਮ ਰੋਸ਼ਨ ਕੀਤਾ।
ਸਾਰਿਆਂ ਤੋਂ ਪਹਿਲਾਂ ਜੀ ਤੁਹਾਡਾ ਧੰਨਵਾਦ ਜੀ। ਤੁਸੀਂ ਮੀਡੀਆ ਦੇ ਜ਼ਰੀਏ ਇਸ ਖਬਰ ਨੂੰ ਆਪਣੇ ਆਪ ਲਿਆ। ਤੁਸੀਂ ਸਕੂਲ ਦੇ ਵਿੱਚ ਆਏ, ਮੇਰੇ ਵੱਲੋਂ, ਸਰਦਾਰ ਬਲਵੰਤ ਸਿੰਘ ਜੀ ਭੂਤਨਾ ਵੱਲੋਂ, ਸਕੂਲ ਮੁਖੀ ਤੇ ਸਮੁੱਚੇ ਸਟਾਫ ਵੱਲੋਂ ਪਹਿਲਾਂ ਤੁਹਾਨੂੰ ਜੀ ਆਇਆਂ। ਜਿੱਥੋਂ ਤੱਕ ਤੁਸੀਂ ਸਵਾਲ ਪੁੱਛਿਆ ਬੱਚੇ ਦੇ ਜ਼ਿਲ੍ਹੇ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਹਾਸਲ ਕਰਨ ਦਾ, ਉਹ ਅਸੀਂ ਇਹ ਸਮਝਦੇ ਵੀ ਪਹਿਲਾਂ ਬੱਚਾ ਪਹਿਲਾਂ ਹੀ, ਗੀਤਾਂਜਲੀ ਸ਼ਰਮਾ ਪਹਿਲਾਂ ਹੀ ਬਹੁਤ ਹੁਸ਼ਿਆਰ ਵਿਦਿਆਰਥੀ ਹੈਗਾ, ਪਰ ਕਹਿੰਦੇ ਹੁੰਦੇ ਆ ਵੀ ਜਿਹੜਾ ਹੀਰਾ ਹੁੰਦਾ ਗਾ ਉਹ ਉਹਨੂੰ ਤਰਾਸ਼ਿਆ ਜਾਂਦਾ, ਉਹ ਫੇਰ ਹੀਰਾ ਬਣਦਾ ਗਾ। ਤੇ ਉਹਨੂੰ ਜਿਹੜਾ ਤਰਾਸ਼ਣ ਦਾ ਕੰਮ ਆ, ਭਾਵੇਂ ਕਿ ਸਮੇਂ-ਸਮੇਂ ਤੇ ਸਾਰੇ ਹੀ ਅਧਿਆਪਕਾਂ ਨੇ ਉਹਦੇ 'ਚ ਯੋਗਦਾਨ ਪਾਇਆ ਉਹਨੂੰ ਹੀਰੇ ਨੂੰ ਤਰਾਸ਼ਣ ਦੇ ਲਈ, ਪਰ ਜਿਹੜਾ ਸਭ ਤੋਂ ਵੱਧ ਯੋਗਦਾਨ ਪਾਇਆ ਉਹ ਸਾਡੇ ਸਕੂਲ ਦੇ ਜਿਹੜੇ ਹਿੰਦੀ ਅਧਿਆਪਕ ਆ ਸ਼੍ਰੀ ਰਤਨ ਲਾਲ ਵਰਮਾ ਜੀ ਆ, ਜਿਨ੍ਹਾਂ ਨੇ ਸਕੂਲ ਟਾਈਮ ਦੇ ਵਿੱਚ ਵੀ ਤੇ ਸਕੂਲ ਟਾਈਮ ਤੋਂ ਬਾਅਦ ਵੀ ਤੇ ਘੱਟੋ ਘੱਟ 10 ਤੋਂ ਲੈ ਕੇ 12 ਵਿਦਿਆਰਥੀਆਂ ਦੀ ਡੇਲੀ ਆ ਜਿਹੜੀ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਵੀ 1 ਘੰਟੇ ਦੀ ਜਾਂ 1.5 ਘੰਟੇ ਦੀ ਜਿਹੜੀ ਐਕਸਟਰਾ ਕਲਾਸ ਲਗਾਈ ਸਕੂਲ ਟਾਈਮ ਤੋਂ ਬਾਅਦ। ਤੇ ਜਿਸ ਦਾ ਨਤੀਜਾ ਇਹ ਹੋਇਆ ਵੀ ਤੁਸੀਂ ਸਾਰੇ ਜਾਣਦੇ ਹੋ ਵੀ ਜਿਹੜੇ ਸਾਡੇ ਸਕੂਲ ਦਾ ਜਿਹੜਾ ਬੱਚਾ ਗੀਤਾਂਜਲੀ ਸ਼ਰਮਾ 8ਵੀਂ ਕਲਾਸ ਦਾ ਗਾ, ਇਸ ਵਾਰ ਉਹ 9ਵੀਂ ਦੇ ਵਿੱਚ ਆ। 8ਵੀਂ ਬੇਸ ਦੇ ਉੱਤੇ ਉਹਨੇ NMMS ਦਾ ਜਿਹੜਾ ਟੈਸਟ ਦਿੱਤਾ ਸੀ, ਜਿਹਦੇ ਵਿੱਚੋਂ ਸਾਰੇ ਜ਼ਿਲ੍ਹੇ ਦੇ ਵਿੱਚੋਂ ਦੋ ਵਿਦਿਆਰਥੀ ਆ ਜਿਹੜੇ ਉਹਨਾਂ ਨੇ ਜਿਹੜੀ ਸਫਲਤਾ ਹਾਸਲ ਕੀਤੀ ਆ, ਤੇ ਜਿਹੜਾ ਦੂਸਰਾ ਵਿਦਿਆਰਥੀ ਆ ਜਿਹੜਾ ਸੈਕੰਡ ਪੋਜੀਸ਼ਨ ਤੇ ਆਇਆ, ਉਹ ਸਾਡੇ ਸਕੂਲ ਦਾ ਬੱਚਾ ਹੈ।
ਸਰ, ਸਾਡੇ ਚੈਨਲ ਦੇ ਮਾਧਿਅਮ ਨਾਲ ਪੂਰੀ ਦੁਨੀਆ ਦੇਖਦੀ ਹੈ ਨਾ ਤਾਂ ਕੀ ਕਹਿਣਾ ਚਾਹੋਗੇ, ਅੱਜ ਵੀ ਬਹੁਤ ਸਾਰੇ ਮਾਪੇ ਐਸੇ ਨੇ ਜਿਹੜੇ ਕਿ ਸਰਕਾਰੀ ਸਕੂਲਾਂ ਨੂੰ ਪਹਿਲਾਂ ਅਣਦੇਖਿਆ ਕਰਦੇ ਸੀ, ਜਿਵੇਂ ਕਿ ਆਪਾਂ ਕਹਿ ਦਈਏ ਗੁਆਂਢੀਆਂ ਦੇ ਸਕੂਲ ਦੇ ਬੱਚੇ ਵੈਨ ਤੇ ਜਾਂਦੇ ਨੇ, ਤਾਂ ਉਹਨੂੰ ਦੇਖ ਕੇ ਉਹਦੀ ਨਕਲ ਕਰਦੇ ਨੇ, ਭਾਵੇਂ ਉਹਨਾਂ 'ਚ ਪੜ੍ਹਾਈ ਲਿਖਾਈ ਕਰਾਉਣ ਦੀ ਆਪਾਂ ਕਹਿ ਦਈਏ ਕਿ ਸਮਰੱਥਾ ਨਹੀਂ ਹੈਗੀ।
ਜੀ। ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਨਕਲ ਕਰਦੇ। ਸਮਰੱਥਾ ਨਹੀਂ ਹੈਗੀ। ਬਿਲਕੁਲ ਜੀ।
ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਸਰਕਾਰੀ ਸਕੂਲਾਂ ਦੇ ਜਿਹੜੇ ਨਤੀਜੇ ਨੇ ਬਹੁਤ ਵਧੀਆ ਆ ਰਹੇ ਨੇ, ਜਿਵੇਂ ਬੇਟੀ ਨੇ ਮਿਸਾਲ ਕਾਇਮ ਕੀਤੀ ਹੈ, ਸੈਕਿੰਡ ਪੋਜੀਸ਼ਨ ਹਾਸਲ ਕਰਕੇ, ਉਹਨਾਂ ਮਾਪਿਆਂ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਬਿਲਕੁਲ ਜੀ, ਬਿਲਕੁਲ। ਹਾਂਜੀ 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 ਬਿਲਕੁਲ ਜੀ, ਬਿਲਕੁਲ। ਮੈਂ ਉਹਨਾਂ ਸਾਰੇ ਮਾਪਿਆਂ ਨੂੰ ਆਪਣੇ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਤੇ ਪੰਜਾਬ ਸਰਕਾਰ ਵੱਲੋਂ ਵੀ ਤੇ ਆਪਣੇ ਸਿੱਖਿਆ ਡਿਪਾਰਟਮੈਂਟ ਵੱਲੋਂ ਵੀ ਮੈਂ ਇੱਕ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਨੂੰ ਸਾਰੇ ਉਹਨਾਂ ਸਤਿਕਾਰਯੋਗ ਮਾਪਿਆਂ ਨੂੰ ਜਿਨ੍ਹਾਂ ਦੇ ਮਨਾਂ ਦੇ ਵਿੱਚ ਇਹ ਵਹਿਮ ਆ ਵੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ ਜਾਂ ਸਰਕਾਰੀ ਸਕੂਲਾਂ ਦੇ ਵਿੱਚ ਸਹੂਲਤਾਂ ਨਹੀਂ ਹੁੰਦੀਆਂ। ਤੁਸੀਂ ਸਰਕਾਰੀ ਹਾਈ ਸਕੂਲ ਪੱਖੋ ਨੂੰ ਕਦੇ ਕਦੇ ਵਿਜ਼ਿਟ ਕਰੋ।
ਜਿਵੇਂ ਕਿ ਜਿਹੜਾ ਪੰਜਾਬ ਸਰਕਾਰ ਸ੍ਰੀ ਭਗਵੰਤ ਸਿੰਘ ਜੀ ਮਾਨ ਦੀ ਰਹਿਨੁਮਾਈ ਹੇਠ ਜਿਹੜੀ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚਲਾਈ ਜਾ ਰਹੀ ਆ, ਉਹਦੇ ਅਧੀਨ ਪਿਛਲੇ 3 ਸਾਲਾਂ ਦੇ ਵਿੱਚੋਂ ਸਕੂਲ ਨੂੰ ਵੱਖ-ਵੱਖ ਤਰ੍ਹਾਂ ਦੀਆਂ ਗ੍ਰਾਂਟਾਂ ਮਿਲ ਗਈਆਂ, ਜਿਹਦੇ ਵਿੱਚ ਅਸੀਂ ਸਕੂਲ ਦੇ ਵਿੱਚ ਇੱਕ ਆਧੁਨਿਕ ਲੈਬ ਆ ਜਿਹੜੀ ਸਾਇੰਸ ਲੈਬ ਬਣਾਈ ਹੈ, ਜਿਹਦੇ ਵਿੱਚ ਜਿਹੜੇ ਵਿਦਿਆਰਥੀ ਹੈਗੇ ਉਹ ਜਿਹੜੇ ਕਿਤਾਬਾਂ ਤੇ ਪੜ੍ਹਦੇ ਹੁੰਦੇ ਸੀ ਪਹਿਲਾਂ ਕਦੇ, ਉਹਨਾਂ ਪ੍ਰਯੋਗਾਂ ਨੂੰ ਉਹ ਹੁਣ ਉਸ ਲੈਬ ਦੇ ਵਿੱਚ ਕਰਕੇ ਸਿੱਖਣਗੇ। ਤੇ ਸਾਡੇ ਇਹ ਜਿਹੜੀ ਇਸ ਸਾਇੰਸ ਲੈਬ ਆ, ਜਦੋਂ ਅਸੀਂ ਇਹਦਾ ਪ੍ਰਚਾਰ ਕੀਤਾ ਤਾਂ ਸਾਡੇ ਕੋਲੇ ਉਸ ਪ੍ਰਕਾਰ ਦੇ ਸਾਡੇ ਉਹ ਬੱਚੇ ਪ੍ਰਾਈਵੇਟ ਸਕੂਲਾਂ ਦੇ ਉਸ ਲੈਬ ਨੂੰ ਦੇਖਣ ਆਏ, ਲੈਬ ਦੇ ਵਿੱਚ ਪਏ ਸਮਾਨ ਨੂੰ ਦੇਖ ਕੇ ਤੇ ਸਾਡੇ ਸਾਇੰਸ ਦੇ ਅਧਿਆਪਕ ਸ੍ਰੀ ਅਸ਼ਵਨੀ ਕੌਸ਼ਲ ਜੀ ਨਾਲ ਗੱਲ ਕਰਕੇ ਉਹ ਵਿਦਿਆਰਥੀ ਇੰਨੇ ਕੁ ਜ਼ਿਆਦਾ ਪ੍ਰਭਾਵਿਤ ਹੋਏ ਵੀ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਚਾਰ ਵਿਦਿਆਰਥੀ ਇਸ ਸਕੂਲ ਦੇ ਵਿੱਚ ਦਾਖਲਾ ਲੈ ਚੁੱਕੇ ਨੇ। ਸੋ ਮੈਂ ਮਾਪਿਆਂ ਨੂੰ, ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਨੇ ਆਪਣੇ ਵਿਦਿਆਰਥੀਆਂ ਨੂੰ, ਬੱਚਿਆਂ ਨੂੰ, ਉਹਨਾਂ ਨੂੰ ਮੇਰਾ ਸੰਦੇਸ਼ ਆ, ਹੱਥ ਜੋੜ ਕੇ ਬੇਨਤੀ ਆ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਣੇ ਵਿਦਿਆਰਥੀਆਂ ਨੂੰ ਭੇਜ ਕੇ ਤੁਸੀਂ ਆਪਣੇ ਲੁੱਟ ਨਾ ਕਰਾਓ। ਜਿੰਨਾ ਵਧੀਆ ਪੜ੍ਹਾਈ, ਜਿੰਨਾ ਵਧੀਆ ਸਟਾਫ ਤੇ ਜਿੰਨਾ ਵਧੀਆ ਇਨਫਰਾਸਟ੍ਰਕਚਰ ਅੱਜ ਕੱਲ੍ਹ ਸਰਕਾਰੀ ਸਕੂਲਾਂ ਦੇ ਵਿੱਚ ਮਿਲਦਾ, ਉਹ ਮੈਨੂੰ ਲੱਗਦਾ ਹੈਗਾ ਵੀ ਹੁਣ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ ਰਿਹਾ।
ਇਹ ਸੀਗੇ ਸਾਡੇ ਨਾਲ ਸਰ ਬਲਵੰਤ ਸਰ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਵੇਂ ਕਿ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਜਿਹੜੀ ਪੜ੍ਹਾਈ ਹੋ ਜਾ ਰਹੀ ਹੈ, ਹਨਾ। ਸਟਾਫ ਬੰਨੀ ਵੀ ਬੜੇ ਮਿਹਨਤੀ ਸਟਾਫ ਹੈਗਾ, ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਛੱਡਦੇ। ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਉਹਨਾਂ ਦੇ ਬੱਚੇ ਨੇ ਚੰਗੀਆਂ ਪੋਜੀਸ਼ਨਾਂ ਹਾਸਲ ਕਰਨ। ਜਿਵੇਂ ਤੁਹਾਨੂੰ ਸਾਡੇ ਨਾਲ ਮਿਲਾਇਆ, ਇਹ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।